ਆਪਾਂ ਮਹਿਮਾਨ ਜਿੰਦੜੀਏ ਘੜੀ ਦੋ ਘੜੀ ਦੇ, ਵਗਦੀਆਂ ਨੇ ਤੇਜ਼ ਹਵਾਵਾਂ, ਪੱਤੇ ਨੇ ਝੜੀਂਦੇ। ਦੁੱਧ ਪੁੱਤ ਵੇਖ ਬਗਾਨੇ, ਹੌਕੇ ਨਹੀਂ ਭਰੀਂਦੇ। ਵੇਖੇ ਮੈਂ ਬੜੇ ਸਿਕੰਦਰ, ਖਾਲੀ ਹੱਥ ਸੜੀਂਦੇ। ਵੇਖੇ ਮੈਂ ਬੜੇ ਸਿਕੰਦਰ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਕ ਪਵਿੱਤਰ ਬਾਣੀ ਦਾ ਸੱਤਵਾਂ ਰਾਗ ਹੈ, ਰਾਗ ਬਿਹਾਗੜਾ। ਬਿਹਾਗੜੇ ਰਾਗ ਅੰਦਰ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਨੇ ਸੰਤਾਂ ਦੀ ਬਾਣੀ ਉਚਾਰਨ ਕੀਤੀ ਹੈ। ਤੇ ਉਸ ਸਾਰੇ ਸੰਤਾਂ ਦੀ ਬਾਣੀ ਦੀ ਜਿਹੜੀ ਟੇਕ ਆ, ਉਹ ਮਹਾਰਾਜ ਆਂਹਦੇ ਆ, ਸਾ ਰਸਨਾ ਧੰਨ ਧੰਨ ਹੈ ਮੇਰੀ ਜਿੰਦੜੀਏ, ਗੁਣ ਗਾਵੈ ਹਰ ਪ੍ਰਭ ਕੇਰੇ ਰਾਮ। ਇਹ ਸੱਤਵੇਂ ਰਾਗ ਬਿਹਾਗੜੇ ਰਾਗ ਦੇ ਸੰਤਾਂ ਦੀ ਬਾਣੀ ਮੈਂ ਲਿਖਦਾ ਪਿਆ ਸੀ। ਉਹ ਬਾਣੀ ਲਿਖਦਿਆਂ ਲਿਖਦਿਆਂ ਉਹ ਬਾਣੀ, ਸੰਤਾਂ ਦੀ ਬਾਣੀ ਦੇ ਹਰ ਸ਼ਬਦ ਦੀ ਪਹਿਲੀ ਪੰਕਤੀ ਦਾ ਵਿਸ਼ਰਾਮ ਜਿਹੜਾ ਹੈ, ਉਹ ਜਿੰਦੜੀਏ ਤੇ ਆ ਕੇ ਲੱਗਦਾ ਹੈ। ਸਾ ਰਸਨਾ ਧੰਨ ਧੰਨ ਹੈ ਮੇਰੀ ਜਿੰਦੜੀਏ, ਗੁਣ ਗਾਵੈ ਹਰ ਪ੍ਰਭ ਕੇਰੇ ਰਾਮ। ਉਹ ਜਦੋਂ ਵਾਰ-ਵਾਰ ਇਹ ਜਿੰਦੜੀਏ ਸ਼ਬਦ ਤੇ ਵਿਸ਼ਰਾਮ ਲੱਗਦਾ, ਉੱਥੇ ਬੈਠਿਆਂ ਬੈਠਿਆਂ ਮਹਾਰਾਜ ਨੇ ਚਾਰ ਜਿਹੜੀਆਂ ਪੰਕਤੀਆਂ ਨੇ kavita ਦੀਆਂ ਨਾਜ਼ਲ ਹੋਈਆਂ। ਉਹ ਜਦੋਂ ਸਿੱਖ ਕੌਮ ਦੇ ਮਹਾਨ ਪ੍ਰਚਾਰਕ ਕਵੀਸ਼ਰੀ ਥੰਮ੍ਹ ਭਾਈ ਜੋਗਾ ਸਿੰਘ ਜੋਗੀ ਦੀ ਮੈਂ ਪੁਆਂਦੀ ਬੈਠਾ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ, ਕੁਝ ਹੋਰ ਵੀ ਸੱਜਣ ਮੇਰੇ ਨਾਲ ਸਨ। ਉਹ ਪੁੱਛਦੇ ਆ ਵੀ ਤੂੰ ਕੀ ਕਰਦਾ? ਉਹਨੇ ਆਖਿਆ ਜੀ ਮੈਂ ਵੀ ਕਥਾ ਕਰਦਾ। ਉਹ ਚੱਲਦੇ ਨੇ ਵਾਰੀ ਮੇਰੀ ਆਈ, ਕਹਿੰਦੇ ਭਾਊ ਤੂੰ ਕੀ ਕਰਦਾ? ਮੈਂ ਕਿਹਾ ਜੀ ਮੈਂ ਤੁਹਾਡੀ ਅਸੀਸ ਨਾਲ ਗੁਰਬਾਣੀ ਦੀ ਕਥਾ ਵਿਚਾਰ ਦੀ ਸੇਵਾ ਨਿਭਾ ਰਿਹਾ ਤੇ ਨਾਲ ਨਾਲ ਮਹਾਰਾਜ ਕਿਰਪਾ ਕਰਦੇ ਆ ਵੀ kavita ਵੀ ਲਿਖ ਲਈਦੀਆਂ। ਕਹਿਣ ਲੱਗੇ ਜੇ ਕਥਾ ਕਰਨੀ ਹੈ, ਕਥਾ ਦੇ ਵਿੱਚ kavita ਦੀਆਂ ਚਾਰ ਹੀ ਸਤਰਾਂ ਗਾਉਣੀਆਂ, ਇਦੂੰ ਵੱਧ ਨਹੀਂ ਗਾਉਣੀਆਂ। ਪੰਥ ਦਾ ਪ੍ਰਸਿੱਧ ਕਵੀਸ਼ਰ ਭਾਈ ਜੋਗਾ ਸਿੰਘ ਜੋਗੀ ਦੇ ਕਹਿਣ ਮੁਤਾਬਕ ਚਾਰ ਹੀ ਸਤਰਾਂ ਜਿਹੜੀਆਂ ਉਹ ਗਾਈਆਂ ਗਈਆਂ ਤੇ ਚਾਰਾਂ ਨੇ ਹੀ ਸਾਰੇ ਸੰਗਤਾਂ ਦੇ ਅੰਦਰ ਪਿਆਰ ਜਿਹੜਾ ਉਹ ਪੈਦਾ ਕਰ ਦਿੱਤਾ।